ਕੱਲੇ ਮਾਰ ਨਾ ਖਾਓ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਮਿਹਨਤੀ ਲੋਕਾਂ ਦਾ ਏਕਾ ਜਿੰਦਾ।
ਕੱਟੀਆਂ ਉਹ ਸਜ਼ਾ ਕਾਲ ਕੋਠੜੀ ਦੀ ਪਈ ਸਹਿਣੀ ਆ, ਜਿੰਨਾ ਤੇ ਦੇ ਹੱਥੋਂ ਲੋਕੇ ਬੰਦੇ ਦੀ ਹੱਕਾਂ ਵਾਲੀ ਜੰਗ ਸਦਾ ਜਾਰੀ ਰਹਿਣੀ ਆ। ਲੋਕਾਂ ਦੀਆਂ ਪਿਆਰਿਆਂ ਨੇ ਹੱਥ ਹੱਥ ਮਾਰੀ ਜਿੰਦ, ਲੋਕਾਂ ਦੀਆਂ ਪਿਆਰਿਆਂ ਨੇ ਉਹਨਾਂ ਬਾਜੀਆਂ ਦੇ ਵਿੱਚ ਵੀ ਹਾਰੀ।
ਅਸੀਂ ਇਹ ਕਹਿਣਾ ਚਾਹਾਂਗੇ ਕਿ ਜਿਹੜੀ ਕੇਂਦਰ ਸਰਕਾਰ ਸਾਡੇ ਕਿਸਾਨਾਂ ਨਾਲ, ਸਾਡੇ ਨਾਲ ਚਾਲਾਂ ਚੱਲ ਰਹੀ ਹੈ, ਇਹ ਉਹਦੀਆਂ ਚਾਲਾਂ ਨੂੰ ਅਸੀਂ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ। ਉਹਦੀਆਂ ਚਾਲਾਂ ਦਾ ਮੂੰਹ ਤੋੜ ਜਵਾਬ ਦੇਵਾਂਗੇ, ਚਾਹੇ ਉਹ ਪੰਜ ਫਸਲਾਂ ਤੇ ਐਮਐਸਪੀ ਦੀ ਜਿਹੜੀ ਠੇਕੇ ਤੇ, ਕੰਟਰੈਕਟ ਤੇ ਲੈ ਕੇ ਆਈ ਹੈ ਕਿ ਤੁਸੀਂ ਕਣਕ ਝੋਨਾ ਬੀਜਣਾ ਬੰਦ ਕਰ ਦਿਓ, ਇਹਦੇ ਬਦਲ 'ਚ ਦੂਜੀਆਂ ਫਸਲਾਂ ਬੀਜੋ, ਉਹਦੇ ਤੇ ਅਸੀਂ ਤੁਹਾਨੂੰ ਐਮਐਸਪੀ ਦੇਵਾਂਗੇ, ਪੰਜ ਫਸਲਾਂ ਤੇ ਯਾਨੀ ਕਿ ਤੁਹਾਡਾ ਠੇਕਾ ਕਰਾਵਾਂਗੇ ਏਜੰਸੀਆਂ ਦੇ ਨਾਲ, ਇਹ ਬਿਲਕੁਲ ਮਨਜ਼ੂਰ ਨਹੀਂ ਹੈਗਾ।
ਤੁਰਿਆ ਨਹੀਂ ਜਾਂਦਾ ਬਿਲਕੁਲ। ਕਿਸਾਨਾਂ ਦੇ ਨਾਲ, ਉਗਰਾਹਾਂ ਜਥੇਬੰਦੀ ਦੇ ਨਾਲ ਅਸੀਂ ਸਹਿਮਤ ਹੈ ਪੂਰੇ, ਇਹਨਾਂ ਦੀ ਅਸੀਂ ਹੈਲਪ ਕਰਦੇ ਹਾਂ। ਜਿਹੜੀਆਂ ਹੱਦਾਂ ਗੌਰ ਸਰਕਾਰ ਨੇ, ਬੀਜੇਪੀ ਸਰਕਾਰ ਨੇ ਹੱਦਾਂ ਤੋੜੀਆਂ, ਉਹਨਾਂ ਹੱਦਾਂ ਤੋਂ ਬਾਹਰ ਨਿਕਲ ਗਿਆ ਇਹ ਤੇ ਸਾਡੇ ਤੋਂ ਲੋਟ ਨਹੀਂ ਆ ਰਿਹਾ। ਇਹਨੂੰ ਬਿਲਕੁਲ ਸਾਡੇ ਸਹਿਮਤ ਨਹੀਂ ਹੈ। ਸਾਰੀਆਂ ਪਾਰਟੀਆਂ ਇਹਨੂੰ ਇਕੱਠਾ ਕਰਨਾ ਹੁਣ ਕਾਚੂ। ਹੁਣ 24 ਚੱਲ ਰਹੀ ਹੈ, ਵੋਟਾਂ ਆ ਰਹੀਆਂ, ਹੁਣ ਧੌਣ ਤੇ ਗੋਡੇ ਧਰਨੇ ਤੇ ਪੱਕਾ। ਇਹ ਬੀਜੇਪੀ ਸਰਕਾਰ ਜਿਹੜੀ ਹੈ, ਇਹ ਲੋਟ ਨਹੀਂ ਆ ਰਹੀ। ਹੱਦਾਂ ਤੋੜਨੀਆਂ ਮਾੜੀਆਂ ਹੁੰਦੀਆਂ, ਪਾਪ ਹੁੰਦਾ ਹੈ। ਹੱਦਾਂ ਤੋੜਤੇ ਸਾਰੀਆਂ ਨੇ।
ਨਹੀਂ, ਦੇਖੋ, ਜਿਹੜਾ ਕੇਂਦਰ ਸਰਕਾਰ ਨੇ ਪ੍ਰਸਤਾਵ ਰੱਖਿਆ ਸੀ, ਉਹਦਾ ਸਾਰੀਆਂ ਜਥੇਬੰਦੀਆਂ ਵੱਲੋਂ, ਐਸਕੇਐਮ ਵੱਲੋਂ ਜਿਹੜਾ ਰੱਦ ਕਰ ਦਿੱਤਾ ਗਿਆ। ਜਿਹੜਾ ਉਹਦੇ ਵਿੱਚ ਉਹਨਾਂ ਨੇ ਪ੍ਰਸਤਾਵ ਰੱਖਿਆ ਵੀ 5 ਸਾਲਾਂ ਲਈ ਸਾਥੋਂ ਕਾਨੂੰਨੀ ਗਾਰੰਟੀ ਲੈ ਲਓ ਵੀ ਅਸੀਂ ਤੁਹਾਡਾ ਕੰਟਰੈਕਟ ਫਾਰਮਿੰਗ ਕੰਪਨੀ ਨਾਲ ਕਰਾ ਦਿੰਦੇ ਆ। ਇਹ ਤਾਂ ਜਿਹੜਾ ਇਹ ਕੰਟਰੈਕਟ ਫਾਰਮਿੰਗ ਕਰਾ ਰਹੇ ਨੇ, ਇਹ ਤਾਂ ਉਹੀ ਖੇਤੀ ਕਾਨੂੰਨਾਂ ਦੇ ਵਿੱਚ ਵੀ ਲਿਖਿਆ ਸੀ ਵੀ ਤੁਸੀਂ ਕੰਟਰੈਕਟ ਫਾਰਮਿੰਗ ਤੇ ਖੇਤੀ ਕਰ ਸਕਦੇ ਹੋ। ਟੇਢੇ ਢੰਗ ਨਾਲ ਉਹੀ ਕਾਨੂੰਨ ਲਾਗੂ ਕਰਨਾ ਚਾਹੁੰਦੇ ਨੇ। ਇਸ ਕਰਕੇ ਇਹ ਪ੍ਰਸਤਾਵ ਜਿਹੜਾ ਕਿਸਾਨਾਂ ਵੱਲੋਂ ਰੱਦ ਕੀਤਾ ਗਿਆ ਹੈ।